ਹਨਾ ਮੰਮੀ ਕਹਿੰਦੀ ਆ ਵੀ ਆ ਨਾ ਮੈਂ ਪੈਸੇ ਨਹੀਂ ਦਿੰਦੀ, ਪੈਸੇ ਕਰਕੇ ਆ ਨਾ ਡੈਡੀ ਨੇ ਪੈਟਰੋਲ ਪਾ ਕੇ ਅੱਗ ਲਾਤੀ।
ਤੇਰੇ ਸਾਹਮਣੇ ਲਾਤੀ ਸੀਗੀ? ਪਾਪਾ ਨੇ ਪੈਟਰੋਲ ਚੱਕ ਕੇ ਮੰਮੀ ਦੇ ਅੱਗ ਲਾਤੀ?
ਉਹਨੇ ਪੈਸੇ ਮੰਗਦਾ ਸੀ ਦਾਰੂ ਪੀਣ ਲਈ, ਮੈਂ ਦਿੱਤੇ ਨਹੀਂ, ਵਾਰ-ਵਾਰ ਮੰਗੀ ਗਿਆ। ਪੈਟਰੋਲ ਪਾ ਕੇ ਅੱਗ ਹੀ ਲਾਤੀ, ਕਹਿੰਦਾ ਮੈਂ ਤੇਰਾ ਕੰਮ ਹੀ ਖਤਮ ਕਰ ਦਿੰਨਾ, ਤੂੰ ਮੈਨੂੰ ਸਾਰੀ ਉਮਰ ਤੰਗ ਕਰੇਂਗੀ ਕਹਿੰਦਾ। ਉਹਨੇ ਅੱਗ ਲਾਤੀ।
ਉਹਨੇ ਤੇਰੇ ਤੇ ਪੈਟਰੋਲ ਪਾਇਆ, ਤੂੰ ਭੱਜੀ ਕਿਉਂ ਨਹੀਂ ਉਦੋਂ?
ਮੈਂ ਤਾਂ ਨਹੀਂ ਭੱਜੀ, ਮੈਂ ਕਿਹਾ ਜੇ ਮੈਂ ਵਗ ਗਈ ਬੱਚਿਆਂ ਨੂੰ ਨਾ ਕੁਛ ਕਰਦੇ ਮੇਰੇ ਮਗਰੋਂ।
ਦੋਨੋਂ ਬੱਚੇ ਉਹਦੇ ਕੋਲ ਸੀ?
ਦੋਨੇ ਬੱਚੇ ਉਹਦੇ ਕੋਲੇ ਸੀਗਾ।
ਉਹਦੇ ਉਹਦੇ ਬਚਾਅ ਦੇ ਚੱਕਰ 'ਚ ਹੀ ਤੂੰ ਆਪਦਾ ਬਚਾਅ ਵਿੱਚ ਹੀ ਛੱਡ
ਉਹਦੇ ਬਚਾਅ ਚੱਕਰ 'ਚ ਮੈਂ ਆਪਦਾ ਉਹ ਕਰ ਲਿਆ। ਮੈਨੂੰ ਉਹਨਾਂ ਦੀ ਜਾਨ ਪਿਆਰੀ ਹੈ ਜੀ, ਬਸ ਮੈਂ ਉਹਨਾਂ ਨੂੰ ਸੰਭਾਲਣਾ, ਮੈਂ ਉਹਨਾਂ ਨੂੰ ਸੰਭਾਲਣ ਜੋਗੀ ਹੋ ਜਾ, ਮੈਂ ਠੀਕ ਹੋ ਜਾ।
ਵੀ ਇੱਕ ਮਾਂ ਤੂੰ ਆਪਦੇ ਆਪਦੇ ਮਾਂ ਹੋਣ ਦਾ ਫਰਜ਼ ਪੂਰਾ ਕਰਦੀ ਰਹਿ ਗਈ ਤੇ ਸਾਜਾ ਜਿਹੜੀ ਇਹ ਤਕਲੀਫ ਤੈਨੂੰ ਹੀ ਆ ਗਈ।
ਮੈਂ ਆਪਣੇ ਆਪ ਨੂੰ ਮੈਂ ਖਤਮ ਕਰ ਲਿਆ ਜੀ, ਬਸ ਇੱਕ ਮੇਰੀ ਜਾਨ ਹੀ ਬਚੀ ਆ। ਤਾਂ ਇਹ ਕਹਿਣੀ ਆ ਮੇਰਾ ਇਲਾਜ ਕਰਾ ਲਓ, ਮੈਂ ਆਪਣੇ ਬੱਚਿਆਂ ਨੂੰ ਸਾਂਭ ਲੂੰਗੀ, ਮੈਂ ਬੱਚੇ ਸੰਭਾਲ ਲੂੰ, ਮੇਰਾ ਕੋਈ ਨਹੀਂ ਹੈਗਾ, ਮੇਰੇ ਭੈਣ ਭਰਾ ਵੀ ਨਹੀਂ ਹੈਗੇ, ਮੈਂ ਬੱਚਿਆਂ ਨੂੰ ਸੰਭਾਲ ਲੂੰ, ਬਸ ਮੈਨੂੰ ਠੀਕ ਕਰਾ ਦਿਓ।
ਕੀ ਕੋਈ ਇੰਨੀ ਵੀ ਦਰਿੰਦਗੀ ਵਿਖਾ ਸਕਦਾ ਹੈ ਕਿ ਆਪਦੇ ਹੀ ਬੱਚਿਆਂ ਦੀ ਮਾਂ ਨੂੰ ਪੈਟਰੋਲ ਪਾ ਕੇ ਅੱਗ ਲਾ ਦੇਵੇ ਤੇ ਉਹਦਾ ਬੁਰਾ ਹਾਲ ਕਰ ਦੇਵੇ? ਮੈਂ ਕਹਾਂ ਹਾਂ, ਕਿਉਂਕਿ ਇਹਨਾਂ ਦੋ ਬੱਚਿਆਂ ਦੇ ਪਿਤਾ ਨੇ ਇਹੋ ਜਿਹੀ ਦਰਿੰਦਗੀ ਦਿਖਾਈ ਹੈ ਕਿ ਇਹਨਾਂ ਮਾਸੂਮ ਬੱਚਿਆਂ ਦੀ ਮਾਂ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ।